ਚਾਰ ਜਣਿਆਂ ਨੂੰ ਫਰੀ ਟ੍ਰੇਨਿੰਗ ਦੇਣੀ ਆ, ਉਹਨਾਂ ਨੂੰ ਫਿੱਟ ਵੀ ਕਰਨਾ ਤੇ ਉਹਨਾਂ ਨੂੰ ਹਿੱਟ ਵੀ ਕਰਾਂਗੇ। ਸੋ ਦੋ ਤਾਂ ਮੈਨੂੰ ਇੱਥੇ ਲੋਕਲ ਚਾਹੀਦੇ ਨੇ ਜਿਨ੍ਹਾਂ ਨੂੰ ਆਪਾਂ ਆਪਣੀ ਨੈਚੁਰਲ ਮਸਲ ਫਿਟਨੈਸ ਸੈਂਟਰ ਦੇ ਵਿੱਚ ਟ੍ਰੇਨਡ ਕਰਾਂਗੇ, ਤੇ ਦੋ ਹੀ ਆਪਾਂ ਚੱਕਣੇ ਨੇ online. ਸੋ ਤੁਸੀਂ ਕਮੈਂਟ ਕਰਨਾ, ਆਪ ਤੁਹਾਨੂੰ ਮੈਸੇਜ ਕਰਕੇ ਫੋਟੋਆਂ ਮੰਗਾ ਕੇ ਸ਼ੁਰੂ ਕਰਾਂਗੇ ਤੇ ਤੁਹਾਡੀ ਜਰਨੀ ਸਭ ਨੂੰ ਦਿਖਾਵਾਂਗੇ। ਤੇ ਹੁਣ ਜਿਹੜੀ ਕੈਟਾਗਰੀ ਕੀ ਹੋਊਗੀ, ਇੱਕ ਬੰਦਾ ਆਪਾਂ ਨੂੰ ਇਦਾਂ ਦਾ ਚਾਹੀਦਾ ਜਿਹੜਾ ਕਿ ਬਹੁਤ ਓਵਰਵੇਟ ਆ, ਸੌ ਪਲੱਸ ਆ ਜਾਂ ਨੱਬੇ ਪਲੱਸ ਆ, ਉਹਦੀ ਫੈਟ ਲਾਸ ਕਰਕੇ ਆਪਾਂ ਦਿਖਾਉਣੀ ਆ, ਤੇ ਇੱਕ ਜਿਹੜਾ ਅੰਡਰਵੇਟ ਆ, ਕਾਫੀ ਪਤਲਾ। ਸੋ ਜਿਹੜਾ ਤਾਂ ਲੋਕਲ ਨੇ ਸਰੀ ਦੇ ਵਿੱਚ, ਉਹਨਾਂ ਨੇ ਕਮੈਂਟ ਕਰਨਾ ਇਨ ਪਰਸਨ ਟ੍ਰੇਨਿੰਗ, weight ਵਧਾਉਣੇ ਵਾਲੇ ਨੇ ਲਿਖਣਾ ਮਾਸ ਗੇਨ, ਤੇ ਜਿਹਨੇ ਫੈਟ ਲਾਸ ਕਰਨੀ, ਓਵਰਵੇਟ ਆ, ਉਹਨੇ ਲਿਖਣਾ ਇਨ ਪਰਸਨ ਫੈਟ ਲਾਸ। ਸੋ ਇਦਾਂ ਹੀ ਜਿਹੜੇ online ਨੇ, ਉਹਨਾਂ ਨੇ ਮੂਹਰੇ ਲਿਖਣਾ online ਮਸਲ ਗੇਨ ਤੇ online ਫੈਟ ਲਾਸ। ਸੋ ਦੋ ਹੀ ਜਣੇ ਉਧਰੋਂ ਚੱਕਣੇ ਨੇ, ਦੋ ਹੀ ਇੱਥੋਂ ਲੋਕਲ ਚੱਕਣੇ ਨੇ। ਬਾਕੀ ਜਿਹੜੀ ਮੈਂ ਕੱਲ ਵੀਡੀਓ ਪਾਈ ਸੀਗੀ ਕਿ ਆਪਣਾ ਸੈਂਟਰ ਖੁੱਲ ਗਿਆ, ਤੇ ਹੁਣ ਬਹੁਤ ਸਾਰੇ ਸਾਨੂੰ ਮੈਸੇਜ ਆਏ ਨੇ, ਉਹਨਾਂ ਨਾਲ ਅਸੀਂ ਗੱਲ ਕਰ ਰਹੇ ਹਾਂ। Almost I think slot book ਹੋਣੇ ਵਾਲੇ ਨੇ ਸਾਡੇ। ਪਰ ਮੇਰੇ ਮਨ ਦੇ ਵਿੱਚ ਇੱਕ ਗੱਲ ਹੈਗੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਮੈਂਬਰਸ਼ਿਪ ਦਈਏ ਤੇ ਤੁਹਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਨੂੰ ਟ੍ਰੇਨ ਕਰ ਪਾਈਏ। ਹਜੇ ਆਪਣੇ ਕੋਲ ਇੱਕ ਲਿਮਟਿਡ ਜਗ੍ਹਾ, ਮੈਂ ਆਸ ਕਰਦਾ ਜੇ ਮਾਲਕ ਨੇ ਸੁਣੀ ਤਾਂ ਆਪਾਂ ਸਰੀ ਦੇ ਵਿੱਚ ਵੱਡੀ ਚੀਜ਼ ਲੈ ਕੇ ਆਵਾਂਗੇ। ਬਾਕੀ ਬੈਕ ਆਨ ਟੌਪਿਕ ਤੇ, ਸਿਰਫ ਚਾਰ ਜਣੇ ਚੱਕਣੇ ਨੇ, ਜਲਦੀ ਤੋਂ ਜਲਦੀ ਆਪਣੇ ਕਮੈਂਟ ਕਰਿਓ।